ਹਾਂਜੀ ਯਾਰ, ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ ਦਾ? ਉਮੀਦ ਕਰ ਤੁਸੀਂ ਠੀਕ ਠਾਕ ਹੋਵੋਗੇ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਜੀ, ਆ ਬੱਚੇ ਆਪਾਂ ਚਾਰੇ ਬਿਠਾ ਲਏ ਬਾਹਰ, ਇਹਨਾਂ ਦੇ ਪਾਉਣੇ ਆਪਾਂ ਠੱਲਾਂ ਹਨਾ, ਦੋਵਾਂ ਦੇ ਤਾਹ ਦੇ ਪਾਈਆਂ ਵਾਂ, ਵੱਡਿਆਂ ਦੇ, ਇਹਦੇ ਤੇ ਇਹਦੇ, ਉਹ ਪਰਲੇ ਆਪਣੀ ਚੀਨੀ ਵਾਲੇ ਦੋਨੇ ਬੱਚੇ ਇਹਨਾਂ ਦੇ ਪਾਉਣੇ ਆ, ਆਹ ਵਾਲਿਆਂ ਦੇ, ਇੱਧਰਲਿਆਂ ਦੇ। ਤੇ ਬਾਕੀ ਤੁਸੀਂ ਕੱਲ ਕਮੈਂਟ ਕੀਤਾ ਸੀਗਾ ਹਨਾ, ਕੱਲ ਵਾਲੀ ਵੀਡੀਓ ਦੇ ਵਿੱਚ ਕਿ ਕੱਪੜਾ ਲਾਓ ਛਤਰੀ ਤੇ ਨਵਾਂ, ਆਹ ਦੇਖ ਲਓ ਲਾਤਾ ਵਾ, ਤੇ ਉਹ ਤੇ ਲਾਈ ਜਾਂਦਾ ਉਹਦੇ ਉੱਧਰਲੀ ਤੇ ਪਲੱਸ ਦਾ ਨਿਸ਼ਾਨ, ਉਹ ਦੂਜੀ ਉਹਦੀ ਟਾਕੀ ਜੋ ਪਈ ਉੱਧਰਲੀ ਫੱਟੀ ਇੱਕ ਉਹ ਪਈ ਆ, ਤੇ ਉਹ ਤੇ ਲੱਗਿਆ ਹੀ ਜਾਂਦਾ ਵਾ। ਉਹ ਆਪਣੀ ਜਿਹੜੀ ਬਾਜੀਆਂ ਵਾਲੀ ਛਤਰੀ ਰੱਖੀ ਵੀ ਸੀ ਉਹ ਤੇ ਤਾਂ ਪਹਿਲੇ ਹੀ ਲੱਗਿਆ ਪਿਆ ਸੀਗਾ। ਤੇ ਇਹਨੇ ਨਾਲੇ ਤਾਂ ਠੱਲਾਂ ਪਾਉਣਾ, ਠੱਲਾਂ ਚੱਕਦੇ ਆ, ਇੱਥੇ ਰੱਖਣਾ ਮੈਂ। ਆਹ ਆ ਰਿਹਾ ਸਾਰਾ ਸੈਟਅਪ, ਕੈਂਚੀ ਕੂੰਚੀ ਠੱਲਾਂ ਸਾਰੀਆਂ ਆਹ ਰੱਖੀਆਂ ਹੋਈਆਂ ਇੱਥੇ ਲਿਆ ਕੇ। ਆਹ ਦੋਨੇ ਨੰਬਰ ਵਾਲੀਆਂ ਪਾ ਦਿੰਨੇ ਆਪਾਂ ਇਹਨਾਂ ਦੇ। ਲਓ ਜੀ, ਠੱਲਾਂ ਪਾ ਕੇ ਤੁਹਾਨੂੰ ਮਿਲਦਾ। ਹਾਂ ਵੀ ਆਹ ਦੇਖ ਲਓ ਪਹਿਲਾਂ ਬੱਚੇ, ਇਹ ਇੱਕ ਆ ਰਿਹਾ, ਇਹ ਮੇਰੇ ਹਿਸਾਬ ਨਾਲ ਲਾਲ ਸਰਾ ਜਿਹਾ, ਤੇ ਦੂਜਾ ਚਿੱਟਾ ਹੀ ਆ। ਲਓ ਜੀ, ਪਾ ਦੀਆਂ ਇੱਧਰ ਇਹਦੇ ਤੇ ਆ ਦੂਜੇ ਦੇ। ਓਕੇ ਜੀ, ਤਿੰਨਾਂ ਚਾਰਾਂ ਦੇ ਇਹਨਾਂ ਦੇ ਪਾਤੀਆਂ ਆਪਾਂ। ਉਹਨਾਂ ਦੇ ਤਾਂ ਚੱਲ ਪਹਿਲਾਂ ਹੀ ਇਹਨਾਂ ਨੂੰ ਮੈਂ ਧੁੱਪੇ ਰੱਖ ਲਿਆ, ਮੈਂ ਕਿਹਾ ਹਨਾ ਇਹਨਾਂ ਦੇ ਨਾ ਖੁੱਡਾ ਥੋੜ੍ਹਾ ਜਿਹਾ ਘੋਰਨਾ ਜਿਹਾ ਗਿੱਲਾ ਸੀਗਾ, ਬਿੱਠਾ ਮਾਰ ਮਾਰ ਕੇ ਕੀਤਾ ਵਿਆ, ਤਾਂ ਹੀ ਕਰਕੇ ਆਪਾਂ ਬਾਹਰ ਕੱਢ ਲਏ। ਮੈਂ ਕਿਹਾ ਇੱਦਾਂ ਤਾਂ 2 ਘੰਟੇ ਧੁੱਪ ਸੇਕ ਲੈਣਗੇ ਹਨਾ, ਜਿੰਨਾ ਟਾਈਮ ਮੈਂ ਫੱਟੀ ਜਿਹੀ ਲਾਉਣਾ ਉਹਦੀ ਪੱਟੀਆਂ ਜਿਹੀਆਂ, ਤੇ ਉਹਨਾਂ ਟਾਈਮ ਮੈਂ ਕਿਹਾ ਬਿਠਾ ਦੇਣ, ਨਾਲੇ ਇਹਨਾਂ ਨੂੰ ਦਾਣੇ ਦੂਣੇ ਇੱਥੇ ਦੇ ਦਿੰਦੇ। ਦੂਜੇ ਅੱਜ ਬਾਹਰ ਨਹੀਂ ਕੱਢੇ ਕਿਉਂਕਿ ਸ਼ੁਰਲੀ ਛੱਡਿਆ ਵਾ, ਤੇ ਬੱਚੇ ਦੂਜੇ ਉੱਡ ਕੇ ਆ ਗਏ ਆ, ਸ਼ੁਰਲੀ ਤੁਹਾਨੂੰ ਆ ਜਾਂਦਾ। ਠੀਕ ਹੈ ਜੀ, ਦੂਜੇ ਆਪਾਂ ਕੱਢਦੇ ਹਾਂ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਇੱਕ ਮਿੰਟ, ਪਹਿਲਾਂ ਆਹ ਫੱਟੀ ਜਿਹੀ ਸਿਉਣਾ ਮੈਂ। ਲਓ ਜੀ, ਇੱਕ ਤਾਂ ਸਿਉਂਤੀ ਆ ਇੱਧਰੋਂ, ਤੇ ਇੱਧਰੋਂ ਟਾਂਕੇ ਕਰਦੇ ਪੱਕੇ, ਤੇ ਆ ਵੀ ਸਿਉਂ ਦਿੰਦੇ ਇੱਧਰੋਂ, ਤੇ ਫਿਰ ਤੁਹਾਨੂੰ ਮਿਲਦਾ ਇਹੀ ਦੋ ਟਾਂਕੇ ਰਹਿ ਗਏ। ਫਿਰ ਆਪਾਂ ਆਹ ਬੱਚਿਆਂ ਨੂੰ ਵੀ ਦਾਣੇ ਦੇ ਕੇ ਹਨਾ ਅੰਦਰ ਬਿਠਾਉਂਦੇ ਹਾਂ, ਗਰਮੀ ਆ ਯਾਰ। ਉਹ ਦੇ ਕਿਵੇਂ ਹੰਫੀ ਜਾਂਦਾ ਵਿਚਾਰਾ ਮੇਰੇ ਹਿਸਾਬ ਨਾਲ ਆਹ ਵਾਲਾ, ਆਹ ਦੇ ਕਿਵੇਂ ਕਰੀ ਜਾਂਦਾ, ਗਰਮੀ ਜ਼ਿਆਦੇ ਆ, ਇਹਨਾਂ ਨੂੰ ਫਿਰ ਅੰਦਰ ਬਿਠਾਉਂਦੇ ਆ। ਵੀ ਸਰੋਂ ਸਰੋਂ ਲੈ ਜਾਂਦੀ ਆਪਾਂ, ਤੇ ਬੋਤਲ ਵੀ ਇੱਥੇ ਹੀ ਆ, ਨਾਲੇ ਉਹਨਾਂ ਨੂੰ ਦਿੰਨੇ ਅੰਦਰ ਚੱਲ ਕੇ। ਆਹ ਨਵੇੜ ਤੇ ਲਓ ਜੀ, ਆਹ ਦੇਖ ਲਓ, ਕਰਤਾ ਕੰਮ ਓਕੇ ਜਮਾਂ। ਹੁਣ ਦਿੰਨੇ ਆ ਇਹਨਾਂ ਨੂੰ ਸਰੋਂ ਬੱਚਿਆਂ ਨੂੰ, ਇੱਥੋਂ ਕੱਟ ਦਗੇ ਇਹਨੂੰ। ਲਓ ਜੀ, ਅੰਦਰ ਆ ਗਏ ਆਪਾਂ ਬੱਚਿਆਂ ਕੋਲੇ, ਸਮਾਨ ਸਾਰਾ ਲੈ ਆਏ ਆਪਾਂ, ਦਵਾਈਆਂ ਬੂਟੀਆਂ ਦਾਣੇ ਵੀ ਦਿੰਨੇ ਇਹਨਾਂ ਨੂੰ। ਤੇ ਇੱਧਰ ਦੀ ਆ ਲਓ, ਕੁੱਜੀ ਦਾ ਮੂੰਹ ਵੀ ਨੇੜੇ ਕਰਤਾ, ਕੁੱਜੀ ਰੱਖਤੀ ਬਾਹਰ ਹੀ ਹਨਾ। ਆਇਓ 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 ਆਇਓ, ਹਾ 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 ਹਾ। ਬੱਚਿਆਂ ਨੂੰ ਨਾ ਥੋੜ੍ਹੀ ਥੋੜ੍ਹੀ ਲਿਵ 52 ਤੇ ਪਾਵਰ ਜੈਲ ਮੈਂ ਲੈ ਆਇਆ ਸੀਗਾ, ਖਤਮ ਹੋ ਗਈ ਹੈ ਨਾ, ਇਹ ਦੋਨੇ ਮਿਕਸ ਕਰਕੇ ਦੇ ਦਿੰਦੇ ਹੁੰਦੇ ਆ, ਇਹਨਾਂ ਨਾਲ ਨਾ ਫਿੱਟ ਰਹਿੰਦੇ ਆ। ਸਾਰਿਆਂ ਨੂੰ ਦੇ ਦਿੰਦੇ ਆਪਾਂ ਥੋੜ੍ਹੀ ਥੋੜ੍ਹੀ, ਉਦੋਂ ਬਾਅਦ ਚ ਦੇ ਦਿੰਦੇ ਹਾਂ ਦਾਣੇ। ਆਹ ਵੇਖੋ ਇੱਧਰ ਬੋਤਲ ਨੂੰ ਵੇਖ ਕੇ ਕਿਵੇਂ ਕਰਦਾ, ਆਇਓ ਆਇਓ ਆਇਓ, ਹਾ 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 ਹਾ।
ਆਇਓ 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 ਆਇਓ, ਹਾਂ ਹਾਂ ਹਾਂ। ਤੇ ਸਰੰਜ ਵੀ ਚੱਕ ਲੈਂਦੇ, ਇੱਥੇ ਰੱਖ ਲੈਂਦੇ ਆ, ਦਵਾਈ ਵੀ ਇੱਥੇ ਆ ਵੀ ਇੱਥੇ। ਬਾਕੀ ਬੱਚੇ ਦੇਖਦੇ ਆ ਸਾਰੇ, ਕੱਢਦੇ ਆ ਬਾਹਰ। ਲਓ ਜੀ, ਦਵਾਈਆਂ ਦੁਈਆਂ ਸਾਰਿਆਂ ਨੂੰ ਦੇ ਦਿੱਤੀਆਂ। ਆਹ ਚੱਲ ਗਈ ਸਾਰੀ ਛੋਟੂ ਗੈਂਗ, ਸਾਰੇ ਬਹਿ ਗਏ ਇੱਥੇ ਚਾਰੇ ਪੰਜੇ ਇਕੱਠੇ ਜਿਹੇ ਹੋ ਕੇ। ਤੇ ਦਵਾਈਆਂ ਦਵਾਈਆਂ ਨਾਲ ਸੈੱਟ ਫਿੱਟ ਰਹਿੰਦੇ ਆ, ਫਿੱਟ ਆਉਣ। ਇਹਦਾ ਡੱਬਾ ਵੀ ਸੁਸਤ ਜਿਹਾ ਰਹਿੰਦਾ ਹੁੰਦਾ ਸੀ, ਚੰਟ ਹੋ ਗਿਆ। ਆਹ ਬੱਚੇ ਦਾ weight ਘੱਟ ਸੀਗਾ ਆਪਣੇ ਡੱਕਿਆਂ ਵਾਲੇ ਬੱਚੇ ਦਾ, ਡੱਕੇ ਵਾਲੇ kabootar ਦੇ ਬੱਚੇ ਦਾ, ਚਿੱਟਾ ਜਿਹੜਾ ਸਾਫ਼ ਆ, ਇਹਦਾ ਵੀ ਓਕੇ ਹੋ ਗਿਆ। ਤੇ ਉਹ ਪਰਲੇ ਨੂੰ ਮਾੜਾ ਜਿਹਾ ਮੇਰੇ ਹਿਸਾਬ ਨਾਲ ਜ਼ੁਕਾਮ ਲੱਗਿਆ ਸੀ ਹਨਾ। ਇੱਕ ਤੁਹਾਨੂੰ ਮੈਂ ਗੋਲੀ ਦੱਸਦਾ, ਜੇ ਤੁਹਾਡੇ ਵੀ ਕਿਸੇ kabootar ਨੂੰ ਜ਼ੁਕਾਮ ਆ ਨਾ, ਤੇ ਆਹ ਗੋਲੀ ਦਾ ਸਕਰੀਨਸ਼ਾਟ ਲੈ ਲਓ। ਇੱਕ ਮਿੰਟ ਪੱਤਾ ਸਿੱਧਾ ਕਰ ਲਗੇ, ਇੱਧਰ ਬਾਹਰ ਦਿਖਾ ਦਿੰਦੇ ਆ। ਇੱਕ ਮਿੰਟ, ਆਹ ਲਓ, ਸਿਪਲਾ ਦੀ ਆ, ਸਿਪਲਾ ਕੰਪਨੀ, ਸਿਪਲੌਕਸ 500। ਓਕੇ ਜੀ, 40 ਕੁ ਰੁਪਈਆਂ ਦਾ ਪੱਤਾ ਵਾ, ਇਹੋ ਜਿਹੀ ਗੋਲੀ ਹੋਊਗੀ। ਤੇ ਇਹ ਜ਼ਰੂਰ ਚੌਥਾ ਹਿੱਸਾ ਆਪਦੇ ਬੱਚੇ ਨੂੰ ਦਿਓ, ਰਿਜ਼ਲਟ ਇਹਦਾ ਬਹੁਤ ਵਧੀਆ ਵਾ। ਜ਼ੁਕਾਮ ਜ਼ੁਕੂਮ ਸਿਰਫ ਸਵੇਰ ਸ਼ਾਮ 2 ਟਾਈਮ ਹੀ ਦੇਣੀ ਆ, ਓਕੇ ਹੋ ਜੂ ਇੱਕ ਦਿਨ 'ਚ ਹੀ। ਉੱਥੇ ਹੀ ਸੁੱਕ ਜਾਣਾ ਜ਼ੁਕਾਮ ਜਿਹਾ ਸਾਰਾ, ਜਿਵੇਂ ਰੇਸ਼ਾ ਜਿਹਾ ਆਉਂਦਾ ਹੁੰਦਾ ਨਾ ਬੱਚਿਆਂ ਦੇ, ਓਕੇ ਹੋ ਜੂ ਸਾਰਾ। ਰਿਪੋਰਟਾਂ ਬਾਕੀ ਦਾਣੇ ਦੂਣੇ ਸਭ ਨੂੰ ਦੇਤੇ ਹਨਾ। ਆਹ ਦੇਖ ਲਓ ਪੋਟੇ ਫੁੱਲ। ਤੇ ਉਹ ਵੀ ਆ ਗਿਆ ਸੁਰਲੀ ਉੱਡ ਕੇ, ਉਹਦੇ ਬੈਠਾ ਟਾਹਲੀ ਦੇ, ਉਹਨੂੰ ਵੀ ਤਾੜ ਦਿੰਨੇ ਹੁਣ। ਤੇ ਦੂਜਾ ਜਾਨਵਰ ਇੱਕ ਇੱਥੇ ਫਿਰਦਾ ਸੀਗਾ, ਪਤਾ ਨਹੀਂ ਕਿੱਧਰ ਚੱਲ ਗਿਆ। ਇੱਕ ਮਿੰਟ, ਉਹਨਾਂ ਦਾ ਬੱਚਾ ਦਿਖਾ ਕੇ ਲਿਆਉਣਾ ਉਹਨੂੰ, ਪਜਾਮੇ ਜੀ ਦਾ ਹਨਾ, ਦੇਖ ਲਗੇ ਵੀ ਠੀਕ ਠਾਕ। ਹਾਂ, ਇਹਦਾ ਲੈ ਬਹੁਤ ਵੱਡਾ ਹੋ ਗਿਆ। ਨਾਲੇ ਇਹ ਸੱਚ ਠੱਲ ਪਾਉਣੀ ਆਪਾਂ, ਲੈ ਕੇ ਆਉਂਦੇ ਇੱਕ। ਆ ਵੀ ਬੱਚਾ ਉਹਨਾਂ ਜਿੱਡਾ ਹੋਇਆ ਪਿਆ, ਤੇ ਠੱਲ ਪਾਈ ਨਹੀਂ, ਯਾਦ ਹੀ ਭੁੱਲ ਗਏ। ਆਹ ਕਿਵੇਂ ਬੈਠ ਬੁੱਠ ਜੀ ਲਵਾਈ ਫਿਰਦਾ, ਬੁੱਗਾ ਧੋਣ ਵਾਲਾ ਤੇਰਾ ਲੱਗਦਾ। ਚਲੋ ਜੀ, ਲਿਆਉਣਾ ਚੱਕ ਕੇ ਮੈਂ ਠੱਲ ਜੀ। ਬੱਚਾ ਫੜ ਲਿਆ, ਠੱਲ ਦੇ ਪਾ ਦਿੰਨੇ ਆ, ਲਿਆਂਦੀ। ਓਕੇ ਰਿਪੋਰਟਾਂ ਹਾਂ ਦੇ ਦਿੱਤੇ ਦਾਣੇ, ਹੁਣ ਚੱਲ ਅੰਦਰ। ਸ਼ੁਰਲੀ ਵੀ ਤਾੜਤਾ ਆਪਾਂ। ਕਿੱਧਰ ਚੱਲ ਗਿਆ? ਉਹ ਬੈਠਾ ਸਾਹਮਣੇ। ਲਓ ਜੀ, ਹਜੇ ਵੀ ਟਾਈਮ ਰਹਿੰਦੇ ਪਾ ਦਈਏ ਆਪਾਂ, ਮਸਾਂ ਹੀ ਚੜੀ ਆ। ਡੱਕੇ ਇਹਦੇ ਪੈਰ ਤੇ ਨਾ ਆਹ ਤੇਰੇ। ਬਾਕੀ ਬੱਚਾ ਫਿੱਕੀ ਰੱਤੀ ਜਿਹੀ ਬੂਕ ਦਾ, ਰੱਤੇ ਪੋਟੇ ਦਾ, ਇਹੋ ਜਿਹਾ ਠੀਕ ਆ, ਉਹ ਤਾਂ ਸੈੱਟ ਆ। ਇਹਨੂੰ ਬਿਠਾਇਆ ਹੁੰਦੇ ਆਪਾਂ ਉੱਥੇ ਹਨਾ, ਇਹਨੂੰ ਥੱਲੇ ਛੱਡਾਂਗੇ ਰੁੱਕ ਕੇ ਹਜੇ, ਫਿਰ ਜੋੜਾ ਹੋਰ ਆਂਡੇ ਧਰ ਲੂਗਾ ਹਨਾ। ਇਹ ਵਾਲਾ ਘੋਰਨ ਤੇ ਤਾਂ ਸੁੱਕਾ ਹੀ ਆ। ਇਹ ਠੱਲ ਦਿਖਾ ਬਈ, ਓਕੇ ਹੈ ਨਾ? ਆ ਲਓ, ਬਾਕੀ ਇਹਨੂੰ ਵੀ ਛੱਡਤਾ ਅੰਦਰ ਹਨਾ। ਡੱਬੀ ਆਂਡਿਆਂ ਤੇ ਬੈਠੀ ਹੈ, ਦੁਬਾਰਾ ਧਰੇ ਵੇ ਨੇ। ਛੋਟੇ ਇੱਥੇ ਬੈਠੇ ਸਾਰੇ ਲਾਲ ਸਰੀ ਥੱਲੇ, ਕੋਈ ਆਂਡੇ ਉਂਡੇ ਰੱਖ ਦਾਂਗੇ ਤਾਂ ਵੈਸੇ ਹੀ ਬੈਠੀ ਜਾਂਦੀ ਰਹਿੰਦੀ ਹੈ। ਹਾਂ, ਅੰਦਰ ਹੀ ਆ ਜਾ ਬਸ ਹੁਣ। ਇਹਨਾਂ ਨੂੰ ਦਾਣੇ ਦੂਣੇ ਵੈਸੇ ਖਾ ਲੈਣ ਦੇ, ਥੋੜ੍ਹੇ ਜਿਹੇ ਹੋਰ ਲਿਆ ਕੇ ਛੱਡ ਦਿੰਦੇ ਆ।
ਲਓ ਜੀ, ਦਾਣੇ ਲੈ ਆਂਦੇ, ਇਹ ਆਪਾਂ ਇੱਥੇ ਅੰਦਰ ਹੀ ਸੁੱਟ ਦਿੰਦੇ ਹਨਾ, ਨਾਲੇ ਤਾਂ ਬੱਚੇ ਆ ਮੂੰਹ ਮਾਰਨੇ ਸਿੱਖ ਜਾਣਗੇ। ਮਾਰਦੇ ਊਂ ਤਾਂ ਮਾੜਾ ਮਾੜਾ ਕਿਤੇ ਕਿਤੇ। ਲਓ ਜੀ, ਸਾਰੇ ਖਿਲਾਰਤੇ ਆਪਾਂ ਆ, ਮਾੜਾ ਮੋਟਾ ਖਾਣਗੇ ਦੂਜਿਆਂ ਨੂੰ ਦੇਖ ਕੇ ਵੱਡੇ ਵੀ। ਚਲੋ ਉਤਰੋ ਥੱਲੇ, ਦੇਖੋ ਮਾੜਾ ਮੋਟਾ ਖਾ ਕੇ। ਚਲੋ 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 ਚਲੋ। ਬਾਕੀ ਤੁਹਾਨੂੰ ਮੈਂ ਦੱਸ ਦਿੰਦਾ ਹੁਣ, ਇਹ ਆਹ ਬੱਚਾ ਨਹੀਂ ਹਜੇ ਆਪਾਂ ਨਾ ਤਾਂ ਉਡਾਉਂਦੇ ਆਪਾਂ, ਕਿਉਂਕਿ ਇਹ ਇਹਨਾਂ ਤੋਂ ਛੋਟਾ ਵਾ ਹਨਾ ਇਹਨਾਂ ਨਾਲੋਂ, ਤੇ ਉੜਦਾ ਹੈਗਾ। ਊਂ ਆਏਂ ਨਹੀਂ ਆਪਾਂ ਕਹਿੰਦੇ ਵੀ ਉੜਦਾ ਨੀਗਾ, ਆਪਾਂ ਉਡਾਉਂਦੇ ਨਹੀਂ ਇਹਨੂੰ ਜਾਣ ਕੇ। ਤੇ ਆਹ ਉੱਡਣ ਲੱਗ ਗਿਆ ਕਾਲ ਕੰਤਰ, ਇਹਨਾਂ ਦੀ ਤੁਹਾਨੂੰ ਉਡਾਈ ਅਗਲੀ ਵੀਡੀਓ 'ਚ ਦੇਖਣ ਨੂੰ ਮਿਲੂਗੀ। ਤੇ ਇੱਕ ਆਹ ਵਾਲਾ ਤੇ ਇੱਕ ਡੰਡਿਆਂ ਵਾਲਾ, ਡੰਡਿਆਂ ਵਾਲਾ ਝਾੜੇ 'ਚ ਪੈ ਗਿਆ, ਉਹ ਵੱਡਾ ਸਾਰਿਆਂ ਨਾਲੋਂ ਹਨਾ। ਹੁਣ ਉੱਡਣ ਲੱਗਿਆ ਉਹ। ਪਹਿਲਾਂ ਆਪਾਂ ਇਹਨੂੰ ਚਲਾ ਚਲੂ ਕੇ ਕਿਤੇ ਮਾਰਿਆ ਹੀ ਨਹੀਂ ਹਨਾ, ਵੀ ਮਤਲਬ ਕਹਿਣ ਤੋਂ ਉਡਾਇਆ ਹੀ ਨਹੀਂ, ਧੱਕਾ ਨਹੀਂ ਕੀਤਾ ਇਹਦੇ ਨਾਲ। ਹੁਣ ਫਿਰ ਮੂਲੋਂ ਜਦ ਬਾਹਲਾ ਝਾੜੇ ਵੀ ਪਈ ਜਾਂਦਾ ਤੇ ਵੱਡਾ ਵੀ ਬਾਹਲਾ ਹੋਈ ਜਾਂਦਾ, ਐਂ ਕਰਕੇ ਹੁਣ ਇਹਦੀ ਲੱਤ ਕਢਾਇਆ ਕਰਾਂਗੇ। ਬਾਕੀ ਸਭ ਹੀ ਗੈਂਗ ਗੂੰਗ ਇੱਧਰ ਬੈਠੀ ਹਨਾ, ਇਹਨਾਂ ਨੂੰ ਬੈਠੇ ਰਹਿਣ ਦਿੰਦੇ ਤੇ ਆਪਣੇ ਹਾਲਾਤ ਤੇ ਛੱਡ ਦਿੰਦੇ ਆ, ਕੁੰਡਾ ਦਿੰਦੇ ਆ ਲਾ, ਕੁੱਜੀ ਰੱਖ ਦਿੰਦੇ ਆ ਅੰਦਰ ਹਨਾ, ਫਿਰ ਬੇਫਿਕਰੇ ਆ ਆਪਾਂ। ਤੇ ਲਓ ਜੀ, ਦਰਵਾਜ਼ਾ ਦਈਏ ਕੁੰਡਾ ਲਾ, ਇਹਨਾਂ ਨੂੰ ਹੁਣ ਛੱਡਾਂਗੇ ਸ਼ਾਮੀ ਮਾੜਾ ਮੋਟਾ ਹਨਾ। ਮੈਂ ਬਾਹਰ ਛੱਡ ਦਿੰਦਾ, ਇੱਥੇ ਮੂੰਹ ਮਾਰ ਲੈਂਦੇ ਬੱਚੇ ਵੀ, ਮਿੱਟੀ ਖਾ ਲੈਂਦੇ ਹਨਾ ਵੱਡੇ kabootar ਵੀ। ਬਾਕੀ ਆ ਨੂਣ ਪਿਆ, ਇਹ ਖਾ ਖੂ ਲੈਂਦੇ, ਮੂੰਹ ਮਾਰ ਲੈਂਦੇ। ਹੁਣ ਚੱਲਦੇ ਆ ਥੱਲੇ ਤੇ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਦੇ। ਜਿਹੜੇ ਆਪਣੇ ਚੈਨਲ ਦੇ ਚੈਨਲ ਨੂੰ ਕਰ ਲਓ Subscribe. ਬਾਕੀ ਤੁਸੀਂ ਕੱਲ੍ਹ ਕਮੈਂਟ ਕੀਤਾ ਸੀ ਉਹ ਕੱਪੜਾ ਬਦਲ ਦਿਓ ਹਨਾ, ਜਿਹੜਾ ਪਲੱਸ ਦਾ ਨਿਸ਼ਾਨ ਬਣਾਇਆ ਵਾ ਛਤਰੀ ਤੇ, ਉਹ ਆਪਾਂ ਬਦਲਤਾ ਵਾ। ਤੇ ਬਾਕੀ ਹੋਰ ਆਪਾਂ ਨੂੰ ਕੁਛ ਨਹੀਂ ਚਾਹੀਦਾ, ਬਸ ਇੱਕ Subscribe ਜ਼ਰੂਰ ਕਰ ਦਿਆ ਕਰੋ। ਬਾਏ ਵੀ ਸੋਹਣਿਓ।